ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ, ਉਸ ਦੇ ਸੰਬੰਧ ਵਿੱਚ ਪੰਜ ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ, ਸਰਦਾਰ ਸੰਤਾ ਸਿੰਘ ਜੀ ਮੈਲਪੁਰੀ ਸਾਹਿਬ, ਸਰਦਾਰ ਬੀਬਾ ਸਤਵੰਤ ਕੌਰ ਜੀ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਅਸੀਂ ਸਾਰੇ ਪਹੁੰਚੇ ਹਾਂ ਔਰ ਸਿੰਘ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ, ਜੋ ਹਾਲਾਤ ਨੇ, ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ। ਔਰ ਸਿੰਘ ਸਾਹਿਬ ਨੇ ਸਾਨੂੰ ਪੂਰਨ ਰੂਪ ਵਿੱਚ ਇੱਕ ਗੱਲ ਦਾ ਭਰੋਸਾ ਵੀ ਦਿੱਤਾ ਕਿ ਜੋ ਫਸੀਲ ਤੋਂ ਦੋ ਦਸੰਬਰ ਨੂੰ ਹੁਕਮਨਾਮਾ ਸਾਹਿਬ ਸੁਣਾਏ ਗਏ ਸੀ, ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ, ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ। ਔਰ ਸ- ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ। ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇਵਾਂਗੇ।
ਅਗਲੀ ਮੀਟਿੰਗ ਕਦੋਂ ਹੋਏਗੀ, ਇਸ ਬਾਰੇ ਕੋਈ ਗੱਲਬਾਤ ਹੋਈ ਹੈ ਫਿਲਹਾਲ?
ਸਿੰਘ ਸਾਹਿਬ ਦੇ ਨਵੇਂ ਆਦੇਸ਼ ਤੋਂ ਬਾਅਦ ਅਗਲੀ ਗੱਲ ਹੈ ਜਿਹੜੀ ਉਹ ਕੀਤੀ ਜਾਊਗੀ।
ਤੋਂ ਮੈਂਬਰ ਫਿਲਹਾਲ ਪੰਜ ਹੀ ਰਹਿਣਗੇ ਜਾਂ ਧਾਮੀ ਸਾਹਿਬ ਵਾਪਸੀ ਕਰ?
ਇਹ ਇਹ ਸਿੰਘ ਸਾਹਿਬ ਦੇ ਜੋ ਆਦੇਸ਼ ਹੋਣਗੇ, ਅਸੀਂ ਤਾਂ ਉਹਦੀ ਇਨ ਬਿਨ ਪਾਲਣਾ ਕਰਨੀ।
ਔਰ ਜੋ ਦੂਜੇ
ਸਰ, ਭਰਤੀ ਕੰਟੀਨਿਊ ਹੋ ਰਹੀ ਹੈ, ਇਹਨੂੰ ਕਿਹਦੇ ਬਾਰੇ ਕਹਿੰਦੇ?
ਜੋ ਸਿੰਘ ਸਾਹਿਬ ਨਵਾਂ ਆਦੇਸ਼ ਕਰਨਗੇ, ਬਸ ਉਹਦੇ ਤੇ ਬਾਕੀ ਕੁਛ ਪਿਆਲੀ ਸਾਹਿਬ ਨਾਲ ਗੱਲ।
ਠੀਕ।
ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਜਥੇਦਾਰ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ, ਉਸ ਨੂੰ ਇਨ ਬਿਨ ਲਾਗੂ ਕਰਾਉਣ ਲਈ ਜਥੇਦਾਰ ਸਾਹਿਬ ਨੇ ਵੀ ਸਾਨੂੰ ਕਿਹਾ ਵਾ ਤੇ ਅਸੀਂ ਵੀ ਉਹਦੇ ਤੇ ਪੂਰਾ ਪਹਿਰਾ ਦੇ ਰਹੇ ਹਾਂ।
ਜਾਰੀ ਕਰਨਗੇ, ਉਹਦੇ ਅਸੀਂ ਇਨ ਬਿਨ ਪਾਲਣਾ।
ਅਤੇ ਪਿਛਲੇ ਅ, ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਜੋ ਵੀ ਘਟਨਾਕ੍ਰਮ ਹੋਇਆ, ਉਹ ਸਾਰਾ ਅਸੀਂ ਜਥੇਦਾਰ ਸਾਹਿਬ ਨੂੰ ਲਿਖ ਕੇ ਵੀ ਦੇ ਦਿੱਤਾ ਤੇ ਮਿਲ ਕੇ ਵੀ ਦੱਸ ਦਿੱਤਾ, ਤੇ ਅਗਲੇ ਸਾਨੂੰ ਜੋ ਵੀ ਆਦੇਸ਼ ਜਥੇਦਾਰ ਜੀ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ।
ਸੋ ਜੋ ਰਿਪੋਰਟ ਸੌਂਪੀ ਗਈ ਸੀ, ਜਦੋਂ ਮੁਲਾਕਾਤ ਹੋਈ ਹੈ ਧਾਮੀ ਸਾਹਿਬ ਹੋਰਾਂ ਤੋਂ ਬਿਨਾਂ, ਉਹ ਰਿਪੋਰਟ ਸੌਂਪੀ ਗਈ ਹੈ, ਉਸ ਰਿਪੋਰਟ ਵਿੱਚ ਕੀ ਕੀ ਜਿਹੜੀ ਗੱਲਬਾਤ ਅਹ, ਦੱਸੀ ਗਈ ਹੈ ਜੀ?
ਜੋ ਤਾਂ ਅਸੀਂ ਉਹ ਉਸ ਨੂੰ ਕਲੀਅਰ ਕਰ ਹੀ ਦਿੱਤਾ ਸੀ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈਗੀ ਆ ਵੀ ਇਹ ਇਸ ਕਮੇਟੀ ਤੋਂ ਭਰਤੀ ਕਰਾ- ਨਹੀਂ ਕਰਾਉਣਾ ਚਾਹੁੰਦੀ, ਸਾਨੂੰ ਸਹਿਯੋਗ ਨਹੀਂ ਦੇ ਰਹੇ, ਤੇ ਸਾਨੂੰ ਅਗਲਾ ਹੁਕਮ ਦੱਸ ਦਿਓ। ਤੇ ਮਿਲ ਕੇ ਸਾਰੀਆਂ ਗੱਲਾਂ ਅਸੀਂ ਦੱਸ ਦਿੱਤੀਆਂ ਜੋ ਜੋ ਮੀਟਿੰਗਾਂ ਦੇ ਵਿੱਚ ਹੋਇਆ, ਤੇ ਜੋ ਜਥੇਦਾਰ ਜੀ ਅਗਲਾ ਆਦੇਸ਼ ਕਰ ਦੇਣਗੇ ਸਾਨੂੰ, ਉਸ ਤੇ ਅਸੀਂ ਪਹਿਰਾ ਦੇਵਾਂਗੇ।
ਹੁਣ ਪੰਜ ਮੈਂਬਰੀ ਕਮੇਟੀ ਹੋਏਗੀ ਜਿਹੜੀ ਹੈਗੀ ਹੈ, ਉਹਦਾ ਉਹਦਾ ਮੇਨ ਲੀਡ ਕੌਣ ਕਰਨਗੇ ਹੁਣ?
ਨਹੀਂ, ਉਹ ਤਾਂ ਜੋ ਅੱਗੇ ਜਥੇਦਾਰ ਜੀ ਦੱਸਣਗੇ ਨਾ, ਉਹ ਤਾਂ ਉਹ ਵੀ ਦੱਸਿਆ ਉਹਨਾਂ ਨੂੰ, ਜੋ ਹੁਕਮ ਕਰਨਗੇ ਅਸੀਂ ਤਾਂ ਉਹ ਤੇ ਪਹਿਰਾ ਦੇਣਾ।
ਸਰ, ਐਗਜ਼ੈਕਟਿਵ ਵੱਲੋਂ ਜਥੇਦਾਰਾਂ ਦੇ ਉੱਤੇ ਉਂਗਲਾਂ ਚੁੱਕੀ ਗਈ ਹੈ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਜਦੋਂ ਮਰਜ਼ੀ ਤੁਹਾਨੂੰ ਲਾਹ ਸਕਦੇ ਹਾਂ, ਹਟਾ ਸਕਦੇ ਹਾਂ। ਕਾਫੀ ਦਬਾਅ ਤੇ ਨਜ਼ਰ ਆ ਰਹੇ ਜਥੇਦਾਰ, ਕੀ ਕਿਸ ਸੰਬੰਧੀ?
ਦੇਖੋ ਜੀ, ਇਹਦੇ ਬਾਰੇ ਵੀ ਜਥੇਦਾਰ ਜੀ ਨੇ ਕੱਲ੍ਹ ਵੀ ਕਿਹਾ ਵਾ ਤੇ ਉਹ ਜਥੇਦਾਰ ਜੀ ਦਾ ਹੀ, ਅ, ਆਪਾਂ ਆਦੇਸ਼ ਦੇਣਗੇ ਸਾਰੀ ਗੱਲਾਂ, ਜੋ ਕੁਝ ਵੀ ਹੋ ਰਿਹਾ, ਚਾਹੇ ਐਸਜੀਪੀਸੀ ਵੱਲੋਂ ਹੋ ਰਿਹਾ, ਅਕਾਲੀ ਦਲ ਵੱਲੋਂ ਹੋ ਰਿਹਾ, ਜੋ ਵੀ ਅੱਜ ਦੇ ਘਟਨਾਕ੍ਰਮ ਹੋ ਰਹੇ ਨੇ, ਉਹਦੇ ਸਾਰੇ ਬਾਰੇ ਆਦੇਸ਼ ਜਥੇਦਾਰ ਜੀ ਨੇ ਦੇਣਾ ਤੇ ਅਸੀਂ ਤਾਂ ਉਹਦੇ ਤੇ ਪਹਿਰਾ ਦੇਣਾ।
ਸਿੱਖ ਕੌਮ ਕਾਫੀ ਦੁਵਿਧਾ ਤੇ ਹੈਗੀ ਹੈ, ਅਕਾਲ ਤਖਤ ਸਾਹਿਬ, ਐਸਜੀਪੀਸੀ, ਧਾਰਮਿਕ ਸੰਸਥਾ ਆਪਸ ਵਿੱਚ ਲੜੀ ਜਾ ਰਹੀ ਹੈ। ਕਿਵੇਂ ਦੇਖਦੇ ਆ ਸਾਰੇ ਮੁੱਦੇ ਨੂੰ?
ਦੇਖੋ, ਜਥੇਦਾਰ ਜੀ ਇਸ ਗੱਲ ਨੂੰ ਕਲੀਅਰ ਕਰ ਦੇਣਗੇ।
ਉਹਨਾਂ ਨੇ ਕਰਨਾ ਕਿਉਂਕਿ ਸਰਵਉੱਚ ਜਥੇਦਾਰ।
ਠੀਕ ਹੈ।
ਅਕਾਲ ਦਾ ਤਖਤ ਆ, ਇਹ ਪ੍ਰਮਾਤਮਾ ਦਾ ਤਖਤ ਆ ਤੇ ਸਦਾ ਵਾਸਤੇ ਕਾਇਮ ਰਹਿਣ ਵਾਲਾ ਤਖਤ ਆ ਇਹ। ਇਹਦੇ 'ਚ ਕੋਈ ਉੱਨੀ ਸੌ ਪੱਚੀ ਵਾਲਾ ਜਿਹੜਾ ਹੈਗਾ ਆਲ ਇੰਡੀਆ ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ। ਬਿਲਕੁਲ ਕਲੈਰਿਟੀ ਆ, ਸਾਰੇ ਪੰਥ ਨੂੰ ਇਸ ਗੱਲ ਦਾ ਗਿਆਨ ਆ। ਠੀਕ ਆ, ਜਿਹੜਾ ਉੱਨੀ ਸੌ ਪੱਚੀ ਦਾ ਐਕਟ ਆ, ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ, ਲੇਕਿਨ ਅਕਾਲ ਤਖਤ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ। ਤੇ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਉਹਨਾਂ ਨੇ ਉਦਣ ਸਿੰਘ ਸਭਾ ਨੂੰ ਆ ਕੇ ਕਿਹਾ ਕਿ ਤੁਸੀਂ ਸਾਡੇ ਦਾਇਰੇ 'ਚ ਰਹਿ ਕੇ ਫੈਸਲੇ ਲੈ ਸਕਦੇ ਹੋ। ਐਦਾਂ ਨਹੀਂ ਹੋਇਆ। ਇਸ ਤਖਤ ਤੋਂ, ਜਦੋਂ ਤੋਂ ਤਖਤ ਸੋਲਾਂ ਸੌ ਛੇ ਵਿੱਚ ਸਥਾਪਿਤ ਹੋਇਆ ਸੀਗਾ ਜਾਂ ਉਸ ਤੋਂ ਪਹਿਲਾਂ ਵੀ ਗੁਰੂ ਸਾਹਿਬਾਨਾਂ ਵੇਲੇ ਇਸ ਤਖਤ ਤੋਂ ਵੱਡੇ ਵੱਡੇ ਸਿੱਖਾਂ ਦੇ ਫੈਸਲੇ ਹੁੰਦੇ ਆਏ ਆ। ਹੋਰ ਧਰਮਾਂ ਦੇ ਵੀ ਲੋਕ ਇੱਥੇ ਆ ਕੇ ਆਪਣੇ ਫੈਸਲੇ ਕਰਾਉਂਦੇ ਆ ਤੇ ਬੜੀਆਂ ਵੱਡੀਆਂ ਲੜਾਈਆਂ ਇੱਥੋਂ ਗੁਰਮਤਾ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ ਵੱਡੇ ਜੰਗ ਸਿੱਖ ਪੰਥ ਨੇ ਲੜੇ ਆ, ਜਿੱਤੇ ਆ। ਤੇ ਇਹ ਤਖਤ ਹੈਗਾ ਦਿੱਲੀ ਦੇ ਤਖਤ ਤੋਂ ਉੱਚਾ ਆ ਤੇ ਇਹਨੂੰ ਕੌਣ ਨੀਵਾਂ ਦਿਖਾ ਸਕਦਾ? ਕੌਣ ਕਹਿ ਸਕਦਾ ਕਿ ਸਿੰਘ ਸਾਹਿਬ, ਤੁਸੀਂ ਇਹ ਆਪਣੇ ਦਾਇਰੇ 'ਚ ਰਹਿ ਕੇ ਤੇ ਤੁਸੀਂ ਐਦਾਂ ਕਰੋ? ਨਾ ਇਹ ਕਿਸੇ ਨੇ ਪ੍ਰਵਾਨ ਕਰਨਾ ਆ। ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬਦਾਵਾ ਕੀਤਾ ਆ। ਉਹ ਸਾਰੇ ਜਿਹੜੇ ਮੈਂਬਰ ਆਏ ਸਨ, ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਆ ਫਲਸਫਾ, ਉਹਦੇ ਨਾਲ ਉਹਨਾਂ ਨੇ ਟਕਰਾ ਕੀਤਾ ਆ। ਸੋ ਇਹ ਨਾ ਤਾਂ ਕਦੀ ਹੋਇਆ, ਨਾ ਕਦੀ ਹੋਣਾ ਆ। ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ, ਸਮੁੱਚੀ ਪੰਥ ਵਾਸਤੇ ਜਿਹੜਾ ਕੋਈ ਆਦੇਸ਼ ਹੁੰਦਾ ਆ, ਸਾਰਾ ਪੰਥ ਉਹਨੂੰ ਮੰਨਦਾ ਤੇ ਸਾਰੇ ਪੰਥ ਦਾ ਆ ਅਕਾਲ ਤਖਤ ਸਾਹਿਬ, ਕੱਲੀ ਸ਼੍ਰੋਮਣੀ ਕਮੇਟੀ ਦਾ ਨਹੀਂ। ਪੰਥ ਬੈਠਾ ਦੁਨੀਆ 'ਚ ਤੇ ਜਿਹੜਾ ਇੱਥੋਂ ਹੁਕਮਨਾਮਾ ਹੁੰਦਾ, ਆਦੇਸ਼ ਹੁੰਦਾ, ਸਾਰੀ ਦੁਨੀਆ ਦੇ ਸਿੱਖ ਉਹਨੂੰ ਮੰਨਦੇ ਆ, ਉਹਦੇ ਅੱਗੇ ਸਿਰ ਝੁਕਾਉਂਦੇ ਆ।